ਝਗੜਾ ਕਿਹਨਾਂ ਨਾਲ ਆ? ਇਹਦਾ ਝਗੜਾ ਕਿਹਨਾਂ ਨਾਲ ਹੋਇਆ?
ਦੇਖੋ, ਆਪਾਂ ਪੂਰੀ ਚੌਂਕੀ ਜਾ ਸੜਕਾਂ ਦੇ ਉੱਤੇ, ਗਲੀਆਂ 'ਚ ਖੜ ਕੇ
ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਚੱਲਦੇ ਆ। ਦੋਨੋਂ ਦੋਨਾਂ ਵੱਲੋਂ ਕੰਪਲੇਂਟ ਆ, ਤੁਸੀਂ ਦੋਨਾਂ ਪਾਰਟੀਆਂ ਨੂੰ ਲੈ ਚੱਲੋ। ਆਓ ਚੱਲੀਏ, ਚਲੋ ਆਓ ਆਓ, ਚਲੋ ਬਹਿ ਗੱਲ ਕਰ ਲੈਂਦੇ, ਗੱਲ ਕਿਹੜੀ ਆ?
ਗਲੀ ਬਣਾ ਲਓ।
ਆ ਜਾ, ਆ ਜਾ, ਆ ਜਾ, ਆ ਜਾ। ਹਾਂਜੀ, ਆਪਾਂ ਜੋ ਆਪਾਂ ਭਾਈ ਸਾਹਿਬ, ਆਪਾਂ
ਧੱਕਾ ਥੋੜੀ ਕਰ ਲੋਗੇ ਕਿਸੇ ਨਾਲ? ਧੱਕਾ ਨਹੀਂ ਕਰ ਸਕਦੇ।
ਕੋਈ ਧੱਕਾ ਨਹੀਂ ਕੀਤਾ।
ਧੱਕਾ ਕੀਤਾ ਤੁਸੀਂ ਮੁੰਡੇ ਨਾਲ, ਕੱਲੇ ਨਾਲ ਭੈਣ ਧੱਕਾ ਕੀਤਾ ਤੁਸੀਂ।
ਸਰ, ਧੱਕਾ ਕੀਤਾ ਕੋਈ?
ਕਾਹਤੋਂ ਲੜੀ ਜਾਂਦੇ ਤੁਸੀਂ?
ਭਾਈ, ਰਿਪੋਰਟਿੰਗ ਕਰਿਓ, ਦੇਖੋ ਕਿੱਦਾਂ ਔਖਾ ਹੁੰਦੇ।
ਇਹ ਸਰਕਾਰੀ ਮੁਲਾਜ਼ਮ ਹੈ ਜੀ, ਮੁੰਡੇ ਨੂੰ ਸ਼ਹਿ ਦਿੰਦੇ ਆ, ਕਹਿੰਦੇ ਪਿਸਤੌਲ ਲੋਡ ਕਰਕੇ ਚਲਾ ਵੀ ਸਕਦੇ ਹੋ।
ਸਰਕਾਰੀ ਮੁਲਾਜ਼ਮ ਹੈ ਕੌਣ? ਸਰਕਾਰੀ ਕੌਣ ਕਹਿੰਦਾ ਸਰਕਾਰੀ?
ਇਹਨਾਂ ਦੇ ਘਰ ਦਾ ਹੀ ਕੋਈ ਹੈਗਾ ਆ।
ਕੋਈ ਸਰਕਾਰੀ ਮੁਲਾਜ਼ਮ ਹੈ।
ਬਦਮਾਸ਼ ਆ ਤੂੰ ਯਾਰ, ਗਾਲ ਕਿੱਦਾਂ ਕੱਢਦਾ?
ਬਦਮਾਸ਼ੀ ਤੂੰ ਮੁੰਡੇ ਨਾਲ ਕੀਤੀ ਹੈ, ਬਦਮਾਸ਼ੀ ਤੂੰ ਮੁੰਡੇ ਨਾਲ ਕੀਤੀ ਹੈ।
ਹੌਸਲੇ ਨਾ ਕਰੋ, ਸਾਈਡ ਤੇ ਯਾਰ, ਤੁਸੀਂ ਆਂਢੀ ਗੁਆਂਢੀ ਜੇ ਇਦਾਂ ਕਰਨ ਦੇ ਜੇ ਜਿੱਦਾਂ
ਇਹ ਐਸਡੀਐਮ ਸਾਹਿਬ ਦੇ ਰੀਡਰ ਹੋ ਕੇ ਮੈਨੂੰ ਧਮਕੀਆਂ ਦਿੰਦੇ ਬੱਚੇ।
ਕੋਈ ਨਹੀਂ
ਜੇ ਤੁਸੀਂ ਪਿਸਤੌਲ ਲੈ ਕੇ ਆ ਰਹੇ ਹੋ,
ਪਿਸਤੌਲ ਲੈ ਕੇ ਆਏ।
ਭਾਈ, ਹਮੇਸ਼ਾ ਕੋਲ ਹੁੰਦੀ ਹੈ।
ਭਾਜੀ, ਲੋਡ ਕਰਨ ਦਾ ਲੋਡ ਐ ਕਰ ਰਹੇ
ਲੋਡ ਹਮੇਸ਼ਾ ਕੋਲ ਹੁੰਦੀ ਹੈ। ਅਸੀਂ ਸੈਲਫ ਡਿਫੈਂਸ ਚਲਾ ਵੀ ਸਕਦੇ ਹਾਂ।
ਕਿਉਂ ਚਲਾ ਸਕਦੇ ਆ? ਮੈਂ ਅੱਗੇ ਬੰਦਾ ਨਹੀਂ
ਲਕੂਲਾ ਦੇ ਦਸ ਡਰਾਪ ਲੈ ਕੇ ਜਾਣੇ ਲਕੂਲਾ ਦੇ ਕੈਮੀ ਸ਼ਾਹ। ਹਾਂ, ਕੈਮੀ ਸ਼ਾਹ ਤੋਂ ਨਾਲ ਉਹਦੇ ਕੋਲ ਤੇਰੇ ਕੋਲ ਪੈਸੇ ਨਹੀਂ ਹੈਗੇ, ਦੋ ਤਿੰਨ ਸੌ ਚਾਰ ਸੌ ਲੱਗਣਾ, ਉੱਥੋਂ ਲੈ ਲਈ, ਦੁਕਾਨ ਤੋਂ ਫੜ ਲਿਆ। ਤੇ ਰਣਜੀਤ ਨਗਰ, ਰਣਜੀਤ ਨਗਰ ਤੀਹ ਨੰਬਰ ਕੋਠੀ ਜਾਣਾ, ਰਣਜੀਤ ਨਗਰ, ਰਣਜੀਤ ਐਵੀਨਿਊ।
ਇੱਕ ਘੰਟਾ ਮੁੰਡੇ ਨੂੰ ਆਪਣੇ ਕਿਡਨੈਪ ਕੀਤਾ, ਅੰਦਰ ਰੱਖਿਆ ਤੁਸੀਂ ਆਪਣੇ ਉਹਨੂੰ।
ਭਾਜੀ, ਵੀਡੀਓ ਬਣੀ ਆ, ਕਿਹੜਾ
ਆ ਦੇਖੋ, ਆ ਦੇਖਿਓ ਭਾਈ।
ਇੱਕ ਘੰਟਾ ਘੰਟਾ ਪੂਰਾ ਕੀਤਾ ਤੁਸੀਂ ਮੁੰਡੇ ਨੂੰ।
ਸੁਣੋ ਸੁਣੋ ਸੁਣੋ, ਇੱਕ ਮਿੰਟ ਸੁਣ ਲੈਣ।
ਸੁਣ ਲਓ, ਸੁਣਾਓ, ਕੋਈ ਗੱਲ ਨਹੀਂ, ਮੈਂ ਸੁਣਾਉਂਦਾ ਹੀ ਪਿਆ।
ਰਿਕਾਰਡਿੰਗ ਕਰੋ ਇਹਨਾਂ ਦੀ।
ਆਓ ਭਾਜੀ, ਥਾਣੇ ਚੱਲੀਏ।
ਸਰ, ਕੀ ਮਸਲਾ ਕੀ ਹੈ ਜੀ? ਸਰ, ਕੀ ਹੋਇਆ ਕੀ ਹੈ ਜਿਹੜਾ ਵਿਵਾਦ ਲੱਗ ਰਿਹਾ ਜੀ ਤੁਹਾਡੇ? ਵਿਵਾਦ ਲੱਗ ਕੀ ਹੋਇਆ ਕੀ ਹੈ?
ਕੈਮਰੇ ਸਾਡੇ ਕੋਲ
ਲੰਘਣ ਨੂੰ ਕਿਹਾ ਵੀ ਮੋਟਰਸਾਈਕਲ ਨਹੀਂ ਆਉਣਾ ਅਗਲੇ ਕੱਲੇ ਨੂੰ ਘੇਰ ਕੇ ਬਹਿ ਗਏ ਮੁੰਡੇ ਨੂੰ।
ਜੀ। ਸਰ, ਉਹਨਾਂ ਕੋਲ ਇਹ ਵੀ ਰੋਬ ਹੈ, ਵੀਡੀਓ ਇੱਕ ਪਿਸਟਲ ਵੀ ਲੈ ਕੇ ਆਏ ਨੇ।
ਹਮੇਸ਼ਾ ਕੋਲ ਹੁੰਦੀ ਹੈ ਇਹਦੀ।
ਵੀਡੀਓ ਦਿਖਾ ਰਹੇ ਆ, ਵੀਡੀਓ ਦਿਖਾ ਰਹੇ ਆ, ਲੋਡ ਕਰ ਰਿਹਾ।
ਦੱਸੋ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਸਾਹਮਣੇ? ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਜਿਹੜਾ ਕਿ ਉਹ ਹੱਥੋਂ ਪਾਈ ਹੋ ਰਹੇ ਸੀਗੇ।
ਨਹੀਂ, ਪਿਛਲੀ ਗੱਡੀ 'ਚ ਬੈਠਾ, ਆਪਣੀ ਗੱਡੀ 'ਚ ਬੈਠਾ। ਭਾਈ ਸਾਹਿਬ, ਸਾਡੀ ਕੰਪਲੇਂਟ ਰਜਿਸਟਰ ਨਹੀਂ ਹੋਈ। ਅਸੀਂ ਨਾ ਕੋਈ ਨਾ ਕੋਈ ਰਜਿਸਟਰ। ਹਾਂ, ਰਜਿਸਟਰ ਲੈ ਕੇ ਆਓ, ਉਹਨਾਂ ਨੂੰ ਕਹੋ ਰਜਿਸਟਰ ਲੈ ਕੇ ਆਓ। ਹਾਂ, ਅਸੀਂ ਵੀ ਅਸੀਂ ਵੀ ਚੱਲਦੇ ਨਾਲ ਤੁਹਾਡੇ ਨਾਲ ਥਾਣੇ। ਹਾਂ, ਥਾਣੇ ਚਲੋ।
ਪਿਸਟਲ ਕਿੱਥੇ ਰੱਖਤਾ? ਕਰ ਲਓ ਭਾਈ, ਆਪਣੇ ਆਪ ਕਰ ਲਓ। ਹੈ ਦੇਣਾ ਹੀ ਪੈਣਾ ਉਹ ਉਹ ਤੇ ਭਾਜੀ, ਉਹ ਤਾਂ ਹੋਇਆ ਪਿਆ ਸਾਡੇ ਉਹ ਕੈਮਰੇ 'ਚ ਸਾਰਾ ਲੋਡ ਹੋਇਆ, ਕੱਢ ਰਹੇ ਬਾਹਰ।
ਕੈਮਰਾ ਵੀ ਅਸੀਂ ਵੀ ਗਵਾਹੀ ਆ।
ਭੈਣ, ਵੀਡੀਓ ਗਵਾਹ ਆ।
ਦੇਖ ਸਕਦੇ
ਨਹੀਂ, ਤੁਹਾਡਾ ਭਰਾ ਵੈਪਨ ਲੈ ਕੇ ਘੁੰਮ ਰਿਹਾ ਇੱਥੇ।
ਇਹ ਵਿੱਚ ਹੈ ਭਾਈ।
ਵੈਪਨ ਲੈ ਕੇ ਘੁੰਮ ਰਿਹਾ ਹੈ, ਮੇਰੀ ਬਾਤ ਸੁਣ, ਕਹਾਂ ਲਿਖਾ ਕਿ ਵੈਪਨ ਲੈ ਕੇ ਘੁੰਮ ਰਿਹਾ, ਬਤਾ।
ਇਹੀ ਕਹਿ ਰਹੇ ਨੇ। ਨਹੀਂ, ਕਹਿੰਦੇ ਲੋਡ ਕਰਕੇ ਘੁੰਮ ਰਿਹਾ, ਮਾਰਨ ਲੱਗਾ ਸੀ ਸਾਨੂੰ। ਇਹ ਕਹਿ ਰਹੇ ਤੁਹਾਡੇ ਸਾਹਮਣੇ, ਉਹ ਕਹਿੰਦੇ ਲੋਡ ਕੇ ਮਾਰਨ।
ਉਹ ਕਹਿੰਦੇ ਵੀਡੀਓ ਸਾਡੇ ਕੋਲ।
ਆਪ ਉਹਨੇ ਆਏ।
ਕੀ ਗੱਲ ਕੀ ਹੋਈ ਹੈ? ਉਹੀ ਤੁਹਾਨੂੰ ਉਹੀ ਪੁੱਛ ਰਹੇ ਕੀ ਕੀ ਗੱਲ ਕੀ ਹੋਈ ਹੈ ਮੈਡਮ?
ਗੱਲ ਕੀ ਹੋਈ ਸੀਗੀ?
ਮੈਂ ਤੁਹਾਨੂੰ ਦੱਸ ਕੀ ਗੱਲ?
ਜਾਣ ਦੇਣਾ।
ਕੀ ਭਾਜੀ, ਕੀ ਹੋਇਆ ਕੀ ਸੀਗਾ?
ਚੱਲ ਰਿਹਾ।
ਕੀ ਨਾਮ ਕੀ ਤੁਹਾਡਾ, ਕੀ ਨਾਮ ਹੈ?
ਜਿੰਨਾ ਬੋਲੇਗਾ।
ਸੋ ਦੋ
ਨਹੀਂ, ਜਾਓ ਤਾਂ ਚੱਲੀ ਜਾਣਾ ਸੀ ਭਾਜੀ, ਲੋਡ ਕਿਉਂ ਕਰ ਰਹੇ ਹੋ?
ਆਪਣਾ ਕੰਮ ਕਰੋ ਭਾਈ।
ਅਸੀਂ ਆਪਣਾ ਕੰਮ ਹੀ ਕਰ ਰਹੇ ਹਾਂ ਬ੍ਰਦਰ, ਤੁਸੀਂ ਦੱਸੋ ਕੀ ਲਾਇਸੈਂਸ ਹੀ ਹੈਗਾ ਕਿ ਲੋਕਾਂ ਨੂੰ
ਅਸਲਾ ਤਾਂ ਲਿੱਤਾ ਲੋਕਾਂ ਨੂੰ ਡਰਾਉਣ ਵਾਸਤੇ, ਲੋਕਾਂ ਨੂੰ ਡਰਾਉਣ ਵਾਸਤੇ ਅਸਲਾ ਲਿੱਤਾ ਭਾਜੀ।
इतना झूठ बोल के कहाँ जाओगे?
ਕਿਉਂ? ਇਹ ਵੀਡੀਓ ਜਾ ਰਿਹਾ, ਇਹ ਵੀਡੀਓ ਜਾ ਰਿਹਾ ਸਾਰਾ ਕੁਝ।
ਇਹ ਮਹੱਲੇ 'ਚ ਬਦਮਾਸ਼ੀ ਕਰਦੇ, ਅਸੀਂ ਬਦਮਾਸ਼ ਹਾਂ ਹੂੰ ਜੋ ਹੈ ਜੀ। ਇਹ ਗੱਡੀਆਂ ਇੱਥੋਂ ਲੈ ਕੇ ਜਾਂਦੇ ਭਾਜੀ, ਐਡੀ ਤੇਜ਼ ਗੱਡੀਆਂ ਭਾਜੀ। ਅੰਕਲ ਜੀ, ਆ ਬਦਮਾਸ਼ੀ ਇੱਥੇ ਰਹਿੰਦੇ ਹੋ ਜੀ? ਪਿਸਤੌਲ ਲੈ ਕੇ
ਰਹਿੰਦੇ ਹੋ ਤੁਸੀਂ? ਗਲੀ ਰਹਿੰਦੇ ਹੋ? ਫਿਰ ਮੈਨੂੰ ਪਤਾ ਨਹੀਂ, ਮੈਂ ਰਹਿਣਾ ਗਲੀ 'ਚ ਨਾ, ਇਹ ਗੱਡੀਆਂ ਲੈ ਕੇ ਇੱਧਰ ਇੱਧਰ ਇੱਕ ਨਾਕ ਤੇ ਦੋ ਗੱਡੀ ਨਾਲ ਹੁੰਦੀਆਂ ਨੇ। ਮੈਂ ਵੇਖਿਆ।
ਗੁੰਡਾਗਰਦੀ ਜਿਹੜੀ ਕਰ ਰਹੇ ਹੋ, ਹਾਲਾਤ ਬੁਰੇ ਕੀਤੇ ਵੀ ਲੋਕਾਂ ਦੇ।
ਪਹਿਲਾਂ ਮੈਨੂੰ ਪੁੱਛਣਾ।
ਤੁਸੀਂ ਮੌਕੇ ਦਾ ਪਹਿਲੇ ਵੈਪਨ ਕਵਰ ਕਰ ਲਓ, ਬਾਕੀ ਬ- ਗੱਲਬਾਤ।
ਨਹੀਂ, ਤੁਹਾਨੂੰ ਸੂਚਨਾ ਕੀ ਆਈ ਸੀਗੀ?
ਦਿਖਾਓ ਸੀਸੀਟੀਵੀ ਜਿਹੜੇ ਲੋਡ ਕਰ ਰਹੇ ਹੋ। ਪੁਲਿਸ ਨੂੰ ਤਾਂ ਪਤਾ ਲੱਗੇ ਕਿ ਗਲੀ ਮਹੱਲੇ 'ਚ ਕੀ ਹੋ ਰਿਹਾ।
ਮੈਂ ਮੁਲਾਜ਼ਮ ਹਾਂ, ਮੇਰਾ ਵੱਡਾ ਬ੍ਰਦਰ ਹੈ, ਉਹਦੇ ਘਰ ਇਹ ਮਾ- ਇਹਨੂੰ ਮਾਰਨ ਆਇਆ ਸੀ ਗੋਲੀ, ਉਹਦੇ ਲੋਡ ਕੀਤਾ ਪਿਆ ਦੇਖੋ ਜੀ। ਜੀ ਇੱਥੇ ਮੇਰਾ ਭਰਾ ਖੜਾ ਸੀ, ਇੱਥੇ ਮੋਟਰਸਾਈਕਲ ਖੜਾ ਹੋਇਆ ਸੀ, ਠੀਕ ਹੈ ਜੀ।
ਸੋ ਵੀਡੀਓ ਵੀ ਤੁਹਾਨੂੰ ਸਾਂਝੀ ਕਰਦੇ ਆ।
ਭਾਈ ਚੋਟ ਮਾਰਦੇ ਪਏ ਹੈਗੇ।
ਭਾਜੀ, ਮੇਰੇ ਕੋਲ ਹਥਿਆਰ ਹੋਵੇ ਨਾ ਕੋਈ ਵੀ, ਫੇਰ ਇਹ ਅੱਗੇ ਵੈਪਨ ਲਿਆਵੇ। ਜੇ ਮੈਂ ਖਾਲੀ ਹੱਥ ਖੜਾ, ਤੁਸੀਂ ਵੀਡੀਓ 'ਚ ਦੇਖ ਲਓ, ਪਿਸਤੌਲ ਲਿਆ ਕੇ ਇਦਾਂ ਲੋਡ ਕਰਨ ਦਾ ਭਾਜੀ ਡਰਾਉਣ ਵਾਲਾ ਹੀ ਮਤਲਬ ਆ।
ਪੁਲਿਸ ਬੁਲਾਈ ਭਾਜੀ?
ਭਾਜੀ, ਪੁਲਿਸ ਬੁਲਾਈ ਆ, ਪੁਲਿਸ ਆਉਂਦੀ ਪਈ ਆ।
ਇਹ ਭਾਜੀ ਕਿਵੇਂ ਦੇਖਦੇ ਹੋ ਆਪਣੇ ਹੀ ਮੁਹੱਲੇ ਦੇ ਵਿੱਚ ਵੈਪਨ ਲੋਡ ਕਰਕੇ ਇਹ ਤਾਂ ਲੋਕਾਂ ਨੂੰ ਡਰਾ ਰਹੇ ਆ?
ਭਾਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਤੇ ਮੇਰਾ ਭਰਾ ਅਸੀਂ ਰਹਿੰਦੇ ਬਾਹਰ, ਮੈਂ ਬਾਹਰੋਂ ਆਇਆ ਆ। ਮੇਰਾ ਬਾਪੂ ਪਿੱਛੇ ਬਜ਼ੁਰਗ ਬੰਦਾ ਆ, ਇਹ ਇਕੱਲਾ ਰਹਿੰਦਾ ਆ। ਭਾਜੀ, ਇਹਨਾਂ ਦਾ ਕੀ ਮਤਲਬ ਹੈ? ਇਹ ਤਾਂ ਕੱਲ ਨੂੰ ਮੇਰੇ ਬਾਪੂ ਦਾ ਤੂੰ ਸਾਈਡ ਕਰ। ਮੈਂ ਕਿਹਾ ਭਾਜੀ, ਜਗ੍ਹਾ ਇੰਨੀ ਪਈ ਆ, ਤੂੰ ਕੱਢ, ਫੇਰ ਕਿਉਂ ਸਾਈਡ ਤੇ ਕਰਾਂ ਮੈਂ? ਕਹਿੰਦਾ ਨਹੀਂ, ਤੂੰ ਸਾਈਡ ਤੇ ਕਰ। ਮੈਂ ਕਿਹਾ ਭਾਜੀ, ਇੱਥੋਂ ਟਰੱਕ ਲੰਘ ਜਾਊਗਾ। ਕਹਿੰਦਾ ਲੰਘਾਵਾਂ ਟਰੱਕ? ਤੇ ਮੇਰਾ ਬਾਪੂ ਨਾਲ ਖੜਾ ਸੀ, ਇਹਨੇ ਗਾਲਾਂ ਕੱਢੀਆਂ ਆ। ਜਦੋਂ ਇਹਨੇ ਗਾਲਾਂ ਕੱਢੀਆਂ, ਫਿਰ ਮੈਂ ਇਹਦੀ ਗੱਡੀ ਸਾਈਡ ਤੇ ਲਵਾ ਲਈ। ਮੈਂ ਕਿਹਾ ਹੁਣ ਨਹੀਂ ਮੈਂ ਤੈਨੂੰ ਜਾਣ।
ਪੁਲਿਸ ਨੂੰ ਫੋਨ ਕੀਤਾ ਤੁਸੀਂ ਭਾਜੀ?
ਪੁਲਿਸ ਨੂੰ
ਪੁਲਿਸ ਨੂੰ ਕੀਤਾ, ਮੇਰਾ ਮੁੰਡਾ ਵੀ ਗਿਆ।
ਪਹਿਲਾਂ ਪੁਲਿਸ ਨੂੰ ਫੋਨ ਕੀਤਾ?
ਵੀਹ ਮਿੰਟ।
ਭਾਈ, ਤੁਹਾਡੇ ਵਾਕਫ ਨੇ?
ਸਾਡੇ ਭਾਜੀ ਐਂਡ 'ਤੇ ਰਹਿੰਦੇ, ਸਾਡਾ ਮਾੜਾ ਮੋਟਾ।
ਇਹ ਵੀ ਇੱਥੇ ਹੀ ਰਹਿੰਦੇ ਨੇ?
ਇੱਥੇ ਹੀ ਰਹਿੰਦੇ ਆ।
ਗਲੀ ਮਹੱਲਾ ਤੋਂ।
ਭਾਈ, ਉਹ- ਉਹਨਾਂ ਵੱਲੋਂ ਕਿਹਾ ਗਿਆ ਕਿ ਪੁਰਾਣੀ ਰੰਜਿਸ਼ ਹੈ ਸਾਡੇ ਨਾਲ ਉਹਨਾਂ ਦੀ। ਉਹ ਭਾਈ ਕਹਿੰਦੇ ਪੁਰਾਣੀ ਰੰਜਿਸ਼ ਹੈ ਸਾਡੀ।
इनसे सीखो, सारा झूठ इनसे सीखो। चाबी दो।
ਆਹ ਸਾਰੇ ਭਾਜੀ, ਮੇਰੀ ਮਾਮਾ ਵੀ ਸਾਈਡ ਤੇ ਖੜੀਆਂ ਆ, ਇਕੱਲੀ ਆ ਕੇ ਬੋਲਣ ਦੀ ਆ। ਈਵਨ ਇਹਨੇ ਸਾਰਿਆਂ ਨੂੰ ਧੱਕੇ
ਚਾਬੀ ਨਹੀਂ ਦੇ
ਅਸੀਂ ਲਿਹਾਜ਼ ਕਰਦੇ ਆ, ਮਾਵਾਂ ਧੀਆਂ ਸਭ ਦੀਆਂ ਸਾਂਝੀਆਂ।
ਲਿਹਾਜ਼ ਇੰਨਾ ਕੁ ਕੀਤਾ ਕਿ ਮੈਂ ਖੁਦ ਹੀ ਨਹੀਂ ਜਾਣਦਾ।
ਭੱਜ ਗਿਆ, ਇੱਥੇ ਖੜਾ ਮੁੰਡਾ, ਇੱਥੇ ਖੜਾ, ਇੱਥੇ ਖੜਾ।
ਚਾਬੀ ਦੇ ਦੇ ਬੇਟਾ।
ਭਾਜੀ, ਲੋਡ ਕਿਉਂ ਕਰ ਰਹੇ ਸੀਗੇ? ਭਾਜੀ, ਵੀਡੀਓ ਚ ਆ ਰਿਹਾ, ਸੀਸੀਟੀਵੀ ਚ ਆ ਰਿਹਾ ਭਾਜੀ, ਲੋਡ ਕਰ ਰਹੇ ਹੋ ਤੁਸੀਂ ਗਨ।
ਵੀਡੀਓ ਸੀਸੀਟੀਵੀ।
ਜਿਹੜਾ ਵੈਪਨ ਵੈਪਨ ਜਿਹੜਾ ਭਾਈ ਤੁਹਾਡਾ ਲਾਇਸੈਂਸੀ ਵੈਪਨ ਜਿਹੜਾ ਤੁਸੀਂ ਰੱਖਿਆ ਹੈ?
ਦੀ ਲੜਾਈ ਹੋ ਗਈ ਭਾਈ,
ਇਹ ਲਾਇਸੈਂਸੀ ਆਪਾਂ ਲਾ ਸਕਦੇ ਭਾਜੀ ਇਦਾਂ?
ਭਾਈ, ਲੋਡ ਕਰਾਂਗੇ ਇੱਦਾਂ ਦੱਸੋ ਗਲੀ ਮਹੱਲੇ 'ਚ?
ਨਹੀਂ ਨਹੀਂ, ਦੇਖੋ, ਲਾਇਸੈਂਸੀ ਵੈਪਨ ਕਦ ਲਈ ਮਿਲਦਾ ਆਪਾਂ ਨੂੰ?
ਆਪਣੀ ਆਪਣੀ ਸੁਰੱਖਿਆ ਵਾਸਤੇ ਨਾ ਭਾਜੀ, ਤੇ ਕਿਸੇ ਨੂੰ ਡਰਾਣ ਕਿਉਂ?
ਆਪਣੀ ਅੱਗੋਂ ਬੰਦਾ ਕੋਈ ਹਮਲਾ ਹੀ ਨਹੀਂ ਕਰ ਰਿਹਾ ਇਹਨਾਂ ਤੇ।
ਅੱਗੇ ਬੰਦਾ ਭਾਜੀ।
ਭਾਈ, ਕੈਮਰੇ ਨੂੰ ਹੱਥ ਨਾ ਪਾਓ।
ਮੇਰੀ ਵੀਡੀਓ ਨਾ ਬਣਾਓ, ਮੈਂ
ਜੇ ਤੁਸੀਂ ਸਾਈਡ ਤੇ ਹੋ ਜਾਓ ਨਾ ਫਿਰ ਭਾਜੀ, ਤੁਸੀਂ ਵੀ ਅੱਗੇ ਨਾ ਆਓ ਨਾ, ਤੇ ਤੁਸੀਂ ਬੋਲ ਰਹੇ ਹੋ ਅੱਗੇ।
ਚਾਰ ਸਾਹਿਬ ਆਓ ਜਰਾ, ਉਹ ਕਿੱਥੇ ਆ? ਉਹ ਬਿਆਨ ਦਿਓ ਆਪਣਾ, ਲਿਖਾਓ।
ਅਜਮੇਰ ਜੀ, ਇੱਕ ਸਵਾਲ ਹੋਰ ਹੈਗਾ। ਇਹਨਾਂ ਨੇ ਜਿਹੜਾ ਵੈਪਨ ਹੈ ਰਿਕਵਰ ਨਹੀਂ ਕਰਵਾਇਆ, ਕਵਰ ਕਵਰ ਕਰਾਇਆ, ਪਰ ਉਹਨਾਂ ਨੇ ਬਦਸਲੂਕੀ ਕੀਤੀ ਪੁਲਿਸ ਮੁਲਾਜ਼ਮਾਂ ਨੇ।
ਇਹਨਾਂ ਨੇ ਪੁਲਿਸ ਨਾਲ ਵੀ ਬਦਤਮੀਜ਼ੀ ਕੀਤੀ ਹੈ, ਗਾਲੀ ਗਲੋਚ ਹੱਥੋਂ ਪਾਈ ਤੱਕ।
ਪੁਲਿਸ ਪੁਲਿਸ ਦੇ ਸਾਹਮਣੇ
ਕਰਨ ਦੇ ਪੁਲਿਸ ਕੰਮ ਕਿੱਦਾਂ ਕਰੂਗੀ ਜੀ? ਇਹ ਮਹਿੰਦਰ ਭਗਤ ਨੂੰ ਬਦਨਾਮ ਕਰੀ ਜਾ ਰਹੇ ਨੇ, ਮਹਿੰਦਰ ਭਗਤ ਜੀ ਕੰਮ ਨਹੀਂ ਕਰ ਰਹੇ, ਉਹ ਨਹੀਂ ਕਰ ਰਹੇ।
ਮੇਰੇ ਸਾਹਮਣੇ ਨਹੀਂ ਆਈ, ਜਦੋਂ ਉਹਨਾਂ ਆਪਣੀ ਸਟੇਟਮੈਂਟ ਲਿਖਾਉਣ ਜਿਹੜੀ ਬਣਦੀ ਕਾਰਵਾਈ।
ਜੀ।
ਔਨ the record ਸਾਡੇ ਕੋਲ ਔਨ the record ਹੈ, ਪੁਲਿਸ ਪ੍ਰਸ਼ਾਸਨ ਸਾਹਮਣੇ ਹੀ ਜਿਹੜੇ ਹੱਥੋਂ ਪਾਈ ਦੁਆਰਾ ਕੀਤੀ ਜਾ ਰਹੀ ਤੇ ਪੁਲਿਸ ਤੋਂ ਹੱਥ ਛੁਡਾ ਕੇ ਦੌੜਦੇ ਪਏ ਸੀਗੇ।
ਤੇ ਗੋਲੀ ਚਲਾ ਦੋਗੇ ਇਹਦੇ ਉੱਪਰ।
ਕੋਈ ਗੱਲ ਨਹੀਂ।
ਕੀ ਕਾਰਵਾਈ ਕੀਤੀ ਜਾਏਗੀ ਤੁਹਾਡੇ ਵੱਲੋਂ?
ਬਣਦੀ ਜੋ ਬਣਦੀ ਕਾਰਵਾਈ, ਪਹਿਲਾਂ ਉਹਨਾਂ ਦੀ ਸਟੇਟਮੈਂਟ ਲੈਂਦੇ ਆ, ਜੋ ਬਣਦੀ ਕਾਰਵਾਈ ਕਰ।
ਦੂਸਰੇ ਬੰਦੇ ਨਹੀਂ ਨਹੀਂ
ਨਹੀਂ, ਜਿੰਨੇ ਉੱਪਰ ਆਰੋਪ ਲੱਗਾ ਸਰ, ਜਿੰਨੇ ਉੱਪਰ ਆਰੋਪ ਲੱਗਾ ਆ।
ਲੈ ਗਿਆ ਜਿਹੜੀ ਗੱਡੀ ਮੈਂ ਲੈ
ਨਹੀਂ, ਇਹ ਕੋਈ ਪ੍ਰੈਸ਼ਰ ਲੱਗਦਾ ਪਿਆ ਤੁਹਾਡੇ ਤੇ ਅਜਮੇਰ ਜੀ ਸ਼ਾਇਦ।
ਇਹ ਤੁਹਾਡੀ ਗੱਡੀ ਹੈ?
ਇਹ ਤੁਹਾਡੀ ਆਪਣੀ ਗੱਡੀ?
ਹਾਂ, ਠੀਕ ਹੈ।
ਵੈਪਨ ਇਹਨਾਂ ਦਾ ਆਪ ਦਾ ਵਾ।
ਭਗਤ ਜੀ ਦੇ ਆਪ ਗੁੰਡਾਗਰਦੀ ਦੇ ਖਿਲਾਫ ਹੈਗੇ, ਉਹ ਤਾਂ ਪਹਿਲੇ ਸ਼ਰਾਫਤ ਦੀ ਮਿਸਾਲ ਹੈ।
ਫੋਨ ਕਰਾ ਦੇ ਮੈਨੂੰ।
ਨਹੀਂ, ਉਹ ਮਹਿੰਦਰ ਭਗਤ ਜੀ ਕਿਉਂ ਇਹਨਾਂ ਦੀ ਮਦਦ ਕਰਨਗੇ? ਉਹ ਆਪਣੇ ਹਲਕੇ ਦੇ ਵਿੱਚ ਗੁੰਡਾਗਰਦੀ ਥੋੜੀ ਕਰਾਊਗੇ।
ਉਹ ਬਹੁਤ ਵਧੀਆ ਬੰਦੇ ਹੈਗੇ।
ਉਹ ਇੰਨੇ ਵਧੀਆ ਇਨਸਾਨ ਹੈਗੇ ਆ, ਮੰਤਰੀ ਪਦ ਤੇ ਹੈਗੇ, ਉਹ ਥੋੜੀ ਗੁੰਡਾਗਰਦੀ ਕਰਾਊਗੇ। ਚਲੋ, ਇਹਦਾ ਪੁਲਿਸ ਹੁਣ ਵੈਰੀਫਾਈ ਕਰੇਗੀ, ਪੁਲਿਸ ਉਹਨਾਂ ਨੇ ਹੋਰ
ਰਵਾਨ ਕੱਢ ਲਓ, ਨਹੀਂ ਤਾਂ ਅਸੀਂ ਆਪ-
ਜਿੱਦਾਂ ਭਾਈ ਹੁਣ ਤੁਸੀਂ ਮੁਲਾਜ਼ਮ ਹੈਗੇ, ਤੁਸੀਂ ਆਪਣੇ ਅ, ਅਫਸਰਾਂ ਦੇ ਹਵਾਲੇ ਕਰੋਗੇ ਜੀ?
ਚ ਲਿਆਉਂਗਾ ਜੀ ਮੈਂ, ਮਾਨਯੋਗ ਐਸਡੀਐਮ ਸਾਹਿਬ ਦੇ ਹੁਕਮ ਚ ਸਵੇਰੇ ਲਿਆ ਦੇਣਾ ਜੀ ਐਪਲੀਕੇਸ਼ਨ ਲੈ ਕੇ, ਨਾਲ ਭਰਾ ਇਕੱਠੇ ਹੋਣਾ, ਨਾਲ ਸਾਡੀ ਯੂਨੀਅਨ ਦੇ ਸਾਰੇ ਅਫਸਰਾਂ ਕੋਲ ਜਾਣਗੇ ਜੀ।
ਜੇ ਕੋਈ ਕਾਰਵਾਈ ਨਾ ਨਾ ਹੁੰਦੀ ਤੇ ਫਿਰ ਕਾਰਵਾਈ ਤੁਹਾਡੇ ਵੱਲੋਂ ਕਰੀ ਜਾਏਗੀ?
ਕਾਰਵਾਈ ਅਸੀਂ ਸਵੇਰੇ ਕਰਾਂਗੇ, ਯੂਨੀਅਨ ਸਾਰੀ ਮੈਂ ਇਕੱਠੀ ਕਰਕੇ ਡੀਸੀ ਦਫ਼ਤਰ, ਕਮਿਸ਼ਨਰ ਸਾਹਿਬ ਦੇ ਵੀ ਜਾਵਾਂਗੇ, ਡੀਸੀ ਸਾਹਿਬ ਦੇ ਜਾਵਾਂਗੇ। ਸਰਕਾਰ ਨੇ ਕਰ ਤੋਂ ਦਿੱਤਾ ਇਹਨਾਂ ਰਿਵਾਲਵਰ। ਅੱਜ ਕੱਲ ਮੁੰਡੇ
ਦੇਖੋ, ਪਿੱਛੇ ਇਹਦੇ ਭਗਵੰਤ ਮਾਨ ਸਰਕਾਰ ਨੇ ਬਿਲਕੁਲ ਹੀ ਇੱਥੇ ਰੋਕ ਲਗਾਤੀ ਸੀ।
ਸਰਕਾਰ ਨੇ ਰੋਕ ਲਾਈ,
ਲਾਇਸੈਂਸ ਜਿਹੜੇ ਆ ਹੋਈ ਨਹੀਂ, ਦੇਖੋ ਮੈਡਮ ਵੀ ਨਹੀਂ ਕਿਸੇ ਦਾ ਲਾਇਸੈਂਸ ਵਗੈਰਾ ਬਣ ਹੀ ਨਹੀਂ ਕਿੱਦਾਂ ਇਹਨਾਂ ਕੋ ਆ ਗਿਆ?
ਨਹੀਂ ਨਹੀਂ ਬਣਾਣੇ ਜੀ, ਇਹ ਪਤਾ ਨਹੀਂ ਕਿੱਥੋਂ ਲੈ ਆਇਆ ਵੇ। ਵੈਸੇ ਇਹ ਇਹੋ ਜਿਹੇ ਮੁੰਡਿਆਂ ਨੂੰ ਦੇਣਾ ਵੀ ਨਹੀਂ ਚਾਹੀਦਾ।
ਨਹੀਂ, ਇਹ ਤਾਂ ਲਾਇਸੈਂਸ ਚੈੱਕ ਕਰਨ ਨਾ, ਵੈਰੀਫਾਈ ਕਰਨ ਕਿ ਅਸਲੀ ਹੈ ਜਾਂ ਕਿੱਦਾਂ ਵਾ।
ਮੁਲਾਜ਼ਮ ਮੁਲਾਜ਼ਮ ਆਏ।
ਕੀ ਲੱਗਦਾ ਕਿ ਮੁਲਾਜ਼ਮਾਂ ਤੇ ਕੋਈ ਦਬਾਅ ਹੈਗਾ, ਮੁਲਾਜ਼ਮ ਕੋਈ ਗੱਲਬਾਤ ਨਹੀਂ ਕਰਦੇ ਜਾਂ ਕੁਝ ਵੀ ਹੈ?
ਜਾਂ ਤਾਂ ਪਤਾ ਕਰਨਗੇ ਇਹਦਾ ਲਾਇਸੈਂਸ ਹੀ ਹੈ ਕਿਹੜਾ ਵਾ।
ਦੇਖ ਲੈਣੇ ਕੀ ਕਰਦੇ ਆ, ਸਾਹਮਣੇ ਆਪਾਂ ਹੈਗੇ ਆ ਹੁਣ।
ਨਹੀਂ ਜੀ, ਬਿਲਕੁਲ ਨਹੀਂ। ਤੁਸੀਂ ਸਾਡਾ ਕੋਆਪਰੇਟ ਨਹੀਂ ਕਰਦੇ, ਤੁਸੀਂ ਕੀ ਕਰਨੇ ਤੁਸੀਂ?
ਫੋਨ ਵੀ ਕਰਵਾਏ ਜਾ ਰਹੇ ਜੀ, ਫੋਨ ਵੀ ਕਰਵਾਏ ਜੀ। ਤੁਸੀਂ ਕਾਰਵਾਈ ਕਰਵਾਣੀ
ਤੁਸੀਂ ਵੀ ਤੁਸੀਂ ਵੀ ਭਾਜੀ ਇੱਕ ਸਰਕਾਰੀ ਮੁਲਾਜ਼ਮ ਹੋ ਤਾਂ ਜਿਹੜਾ ਕਿ ਦੱਸਿਆ ਜਾਂਦਾ ਵਾ।
ਹਾਂਜੀ।
ਕਿ ਜੇ ਬੰਦਾ ਲਹਿਰਾ ਰਿਹਾ ਜਾਂ ਕਰ ਰਿਹਾ, ਉਹਨੂੰ ਲਹਿਰਾਉਣ ਲਈ ਥੋੜੀ ਦਿੱਤਾ ਕਿਸੇ ਨੇ।
ਉਹ ਮਾਰਨ ਨੂੰ ਕਿਹੜੀ ਗੱਲ ਰਹਿ ਗਈ? ਉਹ ਲੋਡ ਕਰਕੇ ਲੈ ਆਏ ਉਹ ਤੇ ਅਸੀਂ ਭੱਜ ਕੇ ਆ ਗਏ, ਫੜ ਹਾਂ, ਲੋਡ
ਲੋਡ ਹੀ ਹੋ ਗਈ, ਸਾਫ਼ ਕਰਦੇ ਕਰਦੇ ਵੀ ਗੋਲੀ ਚੱਲ ਜਾਂਦੀ ਹੈ ਤੇ ਲੋਡ ਹੀ ਹੋ ਗਈ।
ਹਾਂਜੀ, ਲੋਡ ਉਹ ਤੇ ਭਾਜੀ ਅਸੀਂ ਆ ਅਸੀਂ ਭਾਜੀ ਆ ਕੇ ਫੜ ਲਿਆ, ਨਹੀਂ ਤੇ ਉਹਨੇ ਚਲਾ ਹੀ ਦੇਣੀ ਸੀ।
ਇਹਦੇ ਇੱਕ ਹਿਸਾਬ ਨਾਲ ਚੱਲ ਗਈ ਰੱਬ ਦਾ ਸ਼ੁਕਰਾਨਾ ਕੀ ਬਚ ਗਿਆ। ਅੱਛਾ, ਤੁਸੀਂ ਫੜਿਆ ਆ ਕੇ?
ਹਾਂ, ਮੈਂ ਪ- ਇਹ ਮੇਰਾ ਇੱਥੇ ਹੈਗਾ ਹਰਬੰਸ ਨਗਰ ਘਰ, ਮੈਂ ਭੱਜ ਗਿਆ, ਇਹਨਾਂ ਫੋਨ ਆਇਆ ਮੈਨੂੰ।
ਤੁਹਾਡੇ ਰਿਲੇਟਿਵ ਨੇ ਜਿਨ੍ਹਾਂ?
ਮੇਰਾ ਵੱਡਾ ਬ੍ਰਦਰ ਹੈ ਜੀ।
ਅੱਛਾ, ਤੁਹਾਡੇ ਬ੍ਰਦਰ ਹੈਗੇ ਆ ਉਹ।
ਹਾਂਜੀ।
ਠੀਕ ਹੈ। ਤੇ ਗੱਲ ਇੰਨੀ ਕੋਈ ਗੱਡੀ ਲਾਣ ਨੂੰ ਕਿ ਪੁਰਾਣੀ ਗੱਲਬਾਤ ਹੈਗੀ?
ਕੋਈ ਗੱਲਬਾਤ ਨਹੀਂ, ਅੱਜ ਹੀ ਹੋਈ ਹੈ ਭਾਜੀ, ਕੋਈ ਗੱਲਬਾਤ ਨਹੀਂ ਹੈਗੀ ਜੀ।
ਨਹੀਂ, ਉਹ ਲੜਕਾ ਜਿਹੜਾ ਜਿਹਨੇ ਵੈਪਨ ਲੋਡ ਕੀਤਾ, ਉਹ ਕਹਿੰਦਾ ਪੁਰਾਣੀ ਸਾਡੀ ਕੋਈ ਗੱਲਬਾਤ ਹੈਗੀ ਹੈ।
ਕੋਈ ਨਹੀਂ ਹੈਗਾ ਜੀ, ਕੋਈ ਗੱਲਬਾਤ ਨਹੀਂ ਪੁਰਾਣੀ।
ਨਾਲ ਬਿਠਾਓ, ਨਾਲ ਇੱਕ ਮੁੰਡੇ ਤੇ ਯਾਰ।
ਆ ਭਾਜੀ, ਦੂਜੇ ਬੰਦੇ ਨੂੰ ਬਾਹਰ ਨਾਲ ਤੁਸੀਂ ਕਿੱਥੋਂ ਆਏ ਹੋ? ਇਹਨਾਂ ਦੇ ਫਾਦਰ ਕਿੱਥੋਂ ਆਏ ਹੋ? ਗਲੀ ਚ ਇਸੇ ਲਈ ਆ ਇਹਨਾਂ ਨੂੰ ਨਾਲ
ਸਕਦੇ ਹੋ ਉਹ ਦੇਖ ਸਕਦੇ ਹੋ ਪੁਲਿਸ ਵੱਲੋਂ ਵੈਪਨ ਜਿਹੜਾ ਰਿਕਵਰ ਹੀ ਹੈ ਕੱਲਾ ਜਿਹੜਾ।
ਗੱਡੀ ਵਿੱਚ ਵੀ ਰਹਿਣ ਤੂੰ ਨਾ ਕੱਢ, ਆਪੇ ਆਪ ਕੱਢ ਗੱਡੀ ਚ ਹੋਣਾ ਭਾਜੀ ਇਹਨਾਂ ਦਾ ਜਾਂ ਇੱਥੇ ਦੇਤਾ ਹੋਣਾ। ਭਾਜੀ, ਇਦਾਂ ਨਾ ਕਰੋ, ਫਿਰ ਮੈਂ ਸਿ- ਸਿੱਧਾ ਚੱਲੂ। ਮੈਂ ਵੀ ਭਾਜੀ ਮੁਲਾਜ਼ਮ ਆ, ਸਿੱਧੀ ਗੱਲ, ਮੈਂ ਤੁਹਾਡੀ ਇੱਜ਼ਤ ਕੀਤੀ ਹੈ, ਮੈਂ ਕਿਹਾ ਨਹੀਂ।
ਕੀ ਮਸਲਾ ਹੈ?
ਬਾਅਦ ਚ ਬਈ ਮੇਰੇ ਘਰ ਦੇ ਆਉਣਗੇ, ਮੈਂ ਗੱਲ
ਨਹੀਂ, ਉਹ ਕਹਿ ਰਹੇ ਕਿ ਤੁਸੀਂ ਵੈਪਨ ਲੈ ਕੇ ਆਏ ਸੀਗੇ, ਕੁਛ ਇੱਧਰ ਹੈਗਾ ਸੀ?
ਵੈਪਨ ਹੈ ਹੀ ਨਹੀਂ।
ਭਾਈ, ਉਹ ਦੇਖੋ ਜੇਬ 'ਚ ਹੈਗਾ ਉਧਰ।
ਨਹੀਂ, ਕੋਈ ਗੱਲ ਹੋਈ, ਕੀ ਗੱਲ ਕੀ ਹੋਈ, ਕੁਛ ਪਤਾ ਦੱਸੋ। ਤੇ ਫਿਰ ਵੈਪਨ ਕਹਿੰਦੇ ਕੱਢਿਆ, ਉਹਨਾਂ ਕੋਲ ਵੀਡੀਓ ਵਗੈਰਾ ਹੈਗੀ, ਸਾਰਾ ਕੁਝ ਹੈਗਾ।
ਕੋਈ ਗੱਲ ਨਹੀਂ ਭਾਈ, ਵੈਪਨ ਕੱਢਿਆ ਤੇ ਵੀਡੀਓ ਕੱਢ ਲੈ।
ਅੱਛਾ ਜੀ, ਮਤਲਬ ਕਿ ਐਲੀ- ਜਿਹੜੇ ਐਲੀਗੇਸ਼ਨ ਲੱਗ ਰਹੇ ਉਹ ਅ, ਝੂਠ ਹੈ?
ਝੂਠ ਹੈ।
ਹੂੰ, ਕੀ ਨਾਂ ਕੀ ਆਪਣਾ ਭਾਜੀ?
ਸ਼ੁਭਮ ਜੀ।
ਕਿੱਥੇ ਰਹਿਣ ਵਾਲੇ ਆਪਾਂ?
ਇੱਥੇ ਮੰਦਰ ਵਾਲੀ ਗਲੀ ਚ ਰਾਜਾ ਗਲੀ।
ਅੱਛਾ, ਨਹੀਂ, ਜਿਹੜਾ ਇਹਨਾਂ ਦੇ ਐਲੀਗੇਸ਼ਨ ਤੁਹਾਡੇ ਤੇ ਲਗਾ ਰਹੇ ਕਿ ਸਾਰੇ ਝੂਠੇ ਆ।
ਮੈਨੂੰ ਤਾਂ ਮੇਰੀ ਭੈਣ ਨੂੰ ਕੱਲੀ ਨੂੰ ਰੋਕ ਕੇ ਬੈਠੇ ਹੋਏ।
ਕੀ ਕਾਰਨ ਹੈ ਰੋਕਿਆ ਜੀ?
ਹੈ?
ਕੀ ਕਾਰਨ ਕੀ ਹੈ ਰੋਕਣ ਦਾ?
ਪਤਾ ਨਹੀਂ ਜੀ, ਇਹਨਾਂ ਦੀ ਪਰਸਨਲ ਗਰਜ ਹੈ ਕੋਈ।
ਤੁਹਾਡੇ ਨਾਲ ਕੋਈ ਪਰਸਨਲ ਇਹਨਾਂ ਦੀ ਰੰਜਿਸ਼ ਹੈਗੀ ਹੈ? ਕਾਦੀ ਹੈਗੀ ਹੈ ਕੋਈ?
ਇਹ ਨਹੀਂ ਪਤਾ ਸਰ, ਇਹਨਾਂ ਨੂੰ ਪਤਾ ਹੋਊਗਾ।
ਹੂੰ।
ਵੀਡੀਓ ਵੀਡੀਓ ਹੈਗੀ ਹੈ।
ਬਦਤਮੀਜ਼ ਨੇ ਬੋਲੀ ਜਾਂਦੇ ਸਾਰੇ।
ਬਦਤਮੀਜ਼ੀ।
ਚਲੋ ਆਜੋ, ਕੀ ਕਰਨ ਦੇ ਜੇ ਤੁਸੀਂ ਯਾਰ, ਪੜ੍ਹੇ ਲਿਖੇ
ਤੁਹਾਡੇ ਸਾਹਮਣੇ ਦੇਖੋ ਕਿੱਦਾਂ ਫੇਰ।
ਤੁਸੀਂ ਫੇਰ ਉਹ ਗੱਲ।
ਪ੍ਰੂਫ ਆ, ਕਹਿੰਦੇ ਵੀ ਚਲਾਵਾਂਗੇ ਵੀ, ਸਾਡੇ ਕੋਲ ਪ੍ਰੂਫ
ਔਨ the record ਹੈ, ਐਵੀਡੈਂਸ ਹੈ। ਤੇ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਉਹ ਲਾਈਵ ਹੈਗਾ ਵੀਡੀਓ 'ਚ।
ਸਾਡੇ ਵੱਲੋਂ ਕੰਪਲੇਂਟ।
ਕੋਈ ਗੱਲ ਨਹੀਂ, ਸੀਪੀ ਮੈਡਮ ਕੋਈ ਨਹੀਂ ਚਲਾ ਸਕਦੇ ਆ।
ਤੁਹਾਡੇ ਸਾਹਮਣੇ ਮੀਡੀਆ ਨਾਲ ਵੀ ਬਦਸਲੂਕੀ ਕੀਤੀ ਜਾ ਰਹੀ, ਕਿੱਦਾਂ ਦੇਖ ਰਹੇ ਹੋ ਤੁਸੀਂ? ਤੁਸੀਂ ਤੁਹਾਡਾ ਨਹੀਂ ਖੌਫ ਹੈਗਾ ਕੋਈ ਉਹਨਾਂ ਨੂੰ?
ਸਭ ਤੋਂ ਤੁਸੀਂ ਸਾਰੇ ਸਹੀ ਆ, ਬੰਦਾ ਸਾਰਾ।
ਹਾਂਜੀ ਹਾਂਜੀ, ਸਾਰੇ ਗਲਤ।
ਤੁਸੀਂ ਸਹੀ ਆ।
ਕੀ ਸੂਚਨਾ ਕੀ ਤੁਹਾਨੂੰ ਆਈ ਸੀਗੀ ਜੀ?
ਇੱਕ ਸੌ ਬਾਰਾਂ ਤੋਂ ਕਾਲ ਆਈ ਹੈ ਜੀ।
ਜੀ।
ਵੀ ਕੋਈ ਬੰਦਾ ਲੜਾਈ ਝਗੜਾ ਹੋਇਆ ਤੇ ਗਾਲੀ ਗਲੋਚ ਕਰਦਾ ਪਿਆ, ਕੋਈ ਲੜਕਾ ਆ ਗਿਆ।
ਹੂੰ।
ਜੀ ਹੂੰ ਕਿੰਨਾ ਵੱਲੋਂ ਕੰਪਲੇਂਟ ਵਸੂਲ ਹੋਈ ਤੁਹਾਨੂੰ?
ਇਹਨਾਂ ਨੇ ਫੋਨ ਕੀਤਾ ਜੀ। ਇਹ ਤੇ ਆਪਣਾ ਹੈਗਾ ਨੇ ਕੀ ਨਾਮ ਤੁਹਾਡਾ?
ਨਾਮ ਸਿੰਘ। ਤਜਿੰਦਰ ਸਿੰਘ।
ਤੇਜਿੰਦਰ।
ਤੇ ਕਿੱਥੇ ਦੇ ਵਾਸੀ ਹੈਗੇ?
ਘੁੰਮਣ ਘੁੰਮਣ।
ਨਹੀਂ ਨਹੀਂ, ਤਜਿੰਦਰ ਸਿੰਘ ਆ ਸਾਡਾ ਘਰ।
ਕਿੱਥੇ ਦੇ ਵਾਸੀ ਹੈ ਜੀ ਇਹ?
ਰਾਜਾ ਗਾਰਡਨ ਦੇ ਨੇ।
ਜਿਨ੍ਹਾਂ ਵੱਲੋਂ ਕੰਪਲੇਂਟਡ ਪਾਰਟੀ, ਉਹਨਾਂ ਨੇ ਇੱਕ ਵੈਪਨ ਦਾ ਕਿਹਾ ਕਿ ਵੈਪਨ ਲੜਾਇਆ ਸਾਨੂੰ।
ਹਾਂਜੀ। ਵੈਪਨ ਤੋਂ ਕਿਹਾ ਬਾਈ, ਪਰ ਸਾਡੇ ਕੋਲ ਕਵਰ ਨਹੀਂ ਕੀਤਾ ਸੀ।
ਸਵਾਲ ਸੁਣੋ ਸਰ। ਉਹਨਾਂ ਨੇ ਇੱਕ ਸੀਸੀਟੀਵੀ ਸਾਨੂੰ ਦਿਖਾਈ ਹੈ ਜਿਸ ਚ ਵੈਪਨ ਇਹਨਾਂ ਨੇ ਕੱਢਿਆ ਜਾਂ ਲੋਡ ਕੀਤਾ ਹਨਾ।
ਹਾਂਜੀ।
ਪਰ ਫਿਲਹਾਲ ਦੀ ਘੜੀ ਤੁਸੀਂ ਵੈਪਨ ਦਾ ਰਿਕਵਰ ਕਰਾਓ।
ਵੈਪਨ
ਕਵਰ ਤੁਹਾਡੇ ਹੱਥ।
ਤੁਸੀਂ ਕਵਰ ਫੜ ਲਿਆ, ਵੈਪਨ ਕਿੱਥੇ ਹੈ ਜੀ?
ਕੋਲ ਹੀ ਹੈ ਇਹਨਾਂ ਤੇ, ਗੱਡੀ 'ਚ ਦੇਖ ਲੈਣੇ, ਪੁੱਛ ਲੈਣੇ ਆਪਾਂ।
ਆਓ ਜੀ, ਆ ਫਿਰ।
ਕੱਢਣਾ ਬਾਹਰ ਕੱਢਣਾ, ਔਨ ਕੈਮਰਾ ਜਾਂ ਰਿਕਾਰਡ 'ਚ ਕੱਢਣਾ, ਉਹ ਦੋਸ਼ ਹੀ ਹੈ ਜੀ। ਉਹ ਬੰਦਾ ਗਲਤ ਆ ਜੇ ਕਿਸੇ ਦੇ ਮਾਰ ਦਿੰਦਾ।
ਜੇ ਮਾਰ ਦਿੰਦਾ ਜੀ ਫਿਰ?
ਗਲਤੀ ਹੈ।
ਜੀ ਜੀ, ਤੁਸੀਂ
ਕੀ ਕਾਰਵਾਈ
ਤੋਂ ਪਹਿਲੇ, ਗੋਲੀ ਚੱਲਣ ਤੋਂ ਪਹਿਲੇ ਪਹੁੰਚ ਗਏ ਸਾਰੇ।
ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ ਸਰ?
ਦੇਣਾ ਪੈਣਾ ਤੁਹਾਨੂੰ।
ਭਾਈ ਕੱਢ ਲਿਆਓ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਤੁਹਾਡੇ ਵੱਲੋਂ?
ਨਹੀਂ ਤੇ ਇਹਦੀ
ਲੈ ਕੇ ਜਾ ਰਹੇ ਚੌਂਕੀ ਇਹਨਾਂ ਨੂੰ, ਗੱਡੀ ਇਹਨਾਂ ਦੇ ਵਿੱਚ ਹੀ ਹੈ।
ਜਿਹੜਾ ਲਾਇਸੈਂਸ, ਜਿਹੜਾ ਵੈਪਨ ਆ, ਉਹ ਲਾਇਸੈਂਸੀ ਹੈ ਕਿ ਅਨਲਾਇਸੈਂਸੀ ਹੈ?
ਹੁਣ ਫੜ ਲਿਆ ਜੀ।
ਚੈੱਕ ਕਰ ਲਈਏ।
ਕਿੱਦਾਂ ਦੇਖਦੇ ਹੋ ਕਿ ਜਲ- ਪੰਜਾਬ ਜਲੰਧਰ ਦੇ ਵਿੱਚ ਲਗਾਤਾਰ ਇਸ ਤਰ੍ਹਾਂ ਹਾਲਾਤ ਚੱਲੇ ਆ ਰਹੇ ਹੁਣ ਤੁਹਾਡੇ ਤੁਹਾਡੇ ਨਾਲ ਹੀ ਬਦਸਲੂਕੀ ਕੀਤੀ ਜਾ ਰਹੀ ਹੈ, ਕੀ ਦੇਖਦੇ, ਕਿੱਦਾਂ ਦੇਖਦੇ ਹੋ?
ਗਿਆ ਉਹਨੂੰ ਫੜ ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ
ਮੇਰਾ ਨਾਮ ਗੁਰਨਾਮ ਸਿੰਘ ਜੀ।
ਕੀ ਗੱਲ ਹੋਈ ਕੀ ਸੀ ਸਾਰੀ?
ਇਹ ਸੀ ਬੋਰਡ ਖੜਾ ਸੀ, ਇਹਨੇ ਗੱਡੀ ਕੱਢਣੀ ਸੀ। ਪਹਿਲਾਂ ਲੋਕਾਂ ਦੀ ਗੱਡੀ ਨਿਕਲਦੀਆਂ ਸੀ, ਇਹਦੀ ਨਵੀਂ ਗੱਡੀ ਤੇ ਹੈ ਨਹੀਂ ਸੀ ਜਿਹਨੇ ਕੱਢਣੀ ਹੈ।
ਇਹ ਕੱਢ ਰਹੇ ਜਾਣ ਕੇ ਖਲੋ ਗਿਆ।
ਬਿਲਕੁਲ, ਦੇਖ ਸਕਦੇ ਹੋ ਪੀਸੀਆਰ ਦੀ ਟੀਮ ਪਹੁੰਚ ਚੁੱਕੀ ਹੈ।
ਪੰਗਾ ਲੈਣ ਵਾਸਤੇ ਇਹ ਖਲੋਤਾ
ਚਲੋ ਇੱਕ ਮਹੱਲੇਦਾਰੀ ਕਰਕੇ ਤੇ ਬੰਦਾ ਮਹੱਲੇ ਦਾ ਵੀ ਦਿੰਦਾ ਵਾ ਤੇ ਪਰ
ਇਹ ਹੁਣ ਨਹੀਂ, ਇਹ ਹੁਣ ਵੀ
ਜਿਹੜੇ ਮਗਰ ਬਚਾਣ ਇਹ ਹੱਲਾਸ਼ੇਰੀ ਦਿੰਦੇ ਆ।
ਹੈਂ?
ਇਹ ਕਹਿੰਦੇ ਗੋਲੀਆਂ ਚਲਾਓ ਲੋਕਾਂ ਦੇ।
ਇਹ ਹੁਣ
ਆ ਜਿਹੜੇ ਮਗਰ ਖੜੇ ਆ ਬੰਦੇ।
ਭਾਜੀ, ਇੱਕ ਮਿੰਟ, ਮੇਰੇ ਵੱਲ ਗੱਲ ਭਾਜੀ।
ਇਹ ਤਾਂ ਵਾਕਈ ਨਹੀਂ ਆਪਣੇ ਨਾ ਨਾ।
ਗਰੋਵਰ ਭਾਈ ਇੱਥੇ ਰਹਿੰਦੇ ਮੇਰੇ।
ਅਰੇ ਰੋਕ ਰਹੇ ਨਾ, ਕੰਮ ਨੂੰ ਵੀ ਰੋਕ ਰਹੇ ਆ।
ਉਹ ਸਾਡੇ ਵਾਕਫ ਹੈ, ਦੋਨੇ ਵਾਕਫ ਹੈ ਸਾਡੇ ਸਾਡੀ ਮਹੱਲੇਦਾਰੀ ਭਾਜੀ।
ਨਹੀਂ, ਨਹੀਂ। ਮਹੱਲੇ ਲੈ ਹੀ ਜਾਣਾ। ਕੋਈ ਨਹੀਂ, ਬਹਿ ਜਾਓ।
ਇਹ ਤੇ ਉਹ ਵੇ
ਨਹੀਂ, ਜੇ ਗੋਲੀ ਚੱਲ ਜਾਂਦੀ ਫੇਰ ਵੀ ਪੈਣਾ ਹੀ ਸੀਗਾ।
ਹੈ।
ਜੇ ਗੋਲੀ ਚੱਲ ਜਾਂਦੀ ਜਿਸ ਹਿਸਾਬ ਨਾਲ।
ਗੱਲ ਨੂੰ ਵਧਾਵਾਂਗੇ, ਗੱਲ ਨੂੰ ਵਧਾਵਾਂਗੇ।
ਨਹੀਂ ਸੀਗਾ।
ਬਹੁਤ ਕੁਝ ਆ ਜਾਂਦਾ।
ਨਹੀਂ ਬਹਿਣਾ ਨਹੀਂ।
ਜੇ ਉਹ ਹੋ ਜਾਂਦਾ।
ਗੱਲ ਇਹ ਹੋਈ ਹੈ, ਮੁੰਡਾ ਸੀ ਇਹਦਾ ਹੋਰਨ ਵਜਾਈ ਜਾਂਦਾ ਸੀ।
ਅੱਛਾ ਜੀ।
ਤੇ ਉੱਥੇ ਜਗ੍ਹਾ ਖ- ਹੈਗੀ ਸੀ ਖੁੱਲੀ, ਲੰਘਾਂ ਦੇ ਗੱਡੀ।
ਹੂੰ।
ਤੇ ਇਹ ਜਾਣ ਕੇ ਹੋਰਨ ਵਜਾਈ ਜਾਂਦਾ ਸੀ। ਇਹ ਕਹਿੰਦਾ ਲੰਘ ਜਾ, ਕਹਿੰਦਾ ਇਹਨੂੰ ਗੱਡੀ ਪਰੇ ਕਰ, ਫਿਰ ਤਾਂ ਮੈਂ ਲੰਘਣਾ।
ਅੱਛਾ ਜੀ।
ਮੁੰਡਾ ਕਹਿੰਦਾ ਤੂੰ ਟਰੱਕ ਨਾਲ ਲਾ ਤਾਂ ਵੀ ਨਿਕਲ ਜਾਣਾ। ਕਹਿੰਦਾ ਨਹੀਂ, ਮੈਂ ਗੱਡੀ ਪਰੇ ਕਰ।
ਹੂੰ।
ਉਹਨੂੰ ਇੱਥੇ ਰੋਕੋ, ਮੈਨੂੰ ਤਾਂ ਜਾਣ।
ਅੱਛਾ।
ਇਹ ਗੱਲ ਗੱਲਾਂ ਕਰਨ ਜਿਹਨੇ ਗੱਲ ਕਰਦੀ ਹੈ।
ਅੱਛਾ, ਤੁਹਾਨੂੰ ਗਾਲ ਕੱਢੀ ਇਹਨਾਂ ਨੇ?
ਆਹੋ।
ਅੱਛਾ ਜੀ।
ਬੋਲ ਪਿਆ ਵਾ।
ਹੂੰ।
ਫਿਰ ਇਹ ਗਿਆ ਵਾਪਸ ਘਰ।
ਅੱਛਾ ਜੀ।
ਘਰੋਂ ਰਿਵਾਲਵਰ ਲੈ ਕੇ ਆਇਆ।
ਅੱਛਾ, ਵੈਪਨ ਲੈ ਕੇ ਆਇਆ ਜੀ। ਜਿਹੜਾ ਵੈਪਨ ਜਿਹੜਾ ਲਿਆਂਦਾ ਉਹ ਲਾਇਸੈਂਸੀ ਹੈ ਕਿ ਗੈਰ ਲਾਇਸੈਂਸੀ ਹੈ?
ਇਹਨੂੰ ਪਤਾ ਹੈਗਾ, ਮੈਨੂੰ ਥੋੜ੍ਹਾ ਪਤਾ ਹੈਗਾ ਜੀ। ਨਾ ਮੈਂ ਦੇਖਿਆ।
ਕੀ ਮਨਸ਼ਾ ਕੀ ਸੀਗੀ ਵੈਪਨ ਲਿਆਂਦਾ, ਮਨਸ਼ਾ ਕੀ ਸੀਗੀ?
ਉਹਨੂੰ ਪੁੱਛੋ ਕੀ ਹੈਗਾ, ਮੈਨੂੰ ਥੋੜ੍ਹਾ ਪਤਾ ਹੈਗਾ।
ਹੂੰ, ਉਹ ਕਹਿੰਦੇ ਐਲੀਗੇਸ਼ਨ ਸਾਡੇ ਤੇ ਗਲਤ ਲਗਾ ਰਹੇ ਨੇ।
ਕੀ ਕੀਤਾ ਹੈ? ਮੂਵੀ ਲੱਗੇ ਕੈਮਰੇ ਲੱਗੇ ਹੋਏ ਨੇ, ਕੈਮਰੇ ਦੇਖੋ ਸਭ ਕੁਝ। ਕੀ ਗਲਤ ਕੌਣ ਸਹੀ ਹੈ, ਗਲਤ ਕੌਣ ਸਹੀ ਹੈ।
ਤੁਹਾਨੂੰ ਪੁਲਿਸ ਨੂੰ, ਪ੍ਰਸ਼ਾਸਨ ਨੂੰ ਫੋਨ ਕੀਤਾ ਤੁਸੀਂ?
ਪ੍ਰਸ਼ਾਸਨ ਨੂੰ ਫੋਨ ਕਰਦਾ ਸੀ।
ਠੀਕ ਹੈ।
ਉਹ ਕਰਦਾ ਸੀ ਗੱਲ ਹੀ।
ਆ ਰਹੀ ਹੈ ਪੁਲਿਸ ਪ੍ਰਸ਼ਾਸਨ?
ਉਹ ਆ ਰਹੀ ਹੋਣੀ।
ਮੁੰਡਾ ਤੇ ਇੱਕ ਆ
ਮੁੰਡਾ ਦੇ ਆ।
ਜੀ ਜੀ ਜੀ।
ਚਲੋ ਆ ਜਾਓ।
ਦੋ ਮਿੰਟ ਗੱਲ ਨਹੀਂ, ਦੋਨਾਂ
ਗੱਲ ਕੋਈ ਗੱਲ ਨਹੀਂ, ਬਹਿ ਜਾ, ਕੋਈ ਚੱਕਰ ਨਹੀਂ।
ਦੂਜੀ ਗੱਡੀ 'ਚ ਬੈਠੋ ਚਾਰ ਸਾਹਿਬ, ਦੂਜੀ ਗੱਡੀ।
ਇੰਚਾਰਜ ਸਾਹਿਬ।
ਘਰ ਦੇ ਅੰਦਰ ਵੜ ਗਿਆ ਸੀ ਮੁੰਡਾ।
ਮੈਂ ਤਾਂ ਤੁਹਾਡੇ ਤੋਂ ਵੀ ਬਾਅਦ ਚ ਆਇਆ, ਮੈਂ ਤੁਹਾਡੇ ਤੋਂ ਬਾਅਦ ਚ ਆਇਆ।
ਬਾਹਰ ਸੀ।
ਸਰ, ਇੱਕ ਵੀਡੀਓ ਦਿਖਾ ਰਹੇ ਜਿਹਦੇ ਵਿੱਚ ਇਹ ਲੜਕਾ ਪਿਸਟਲ ਲੋਡ ਕਰਦਾ ਦਿਖਾ ਰਿਹਾ।
ਵੈਰੀਫਾਈ ਕਰ ਲਾਂਗੇ, ਵੈਰੀਫਾਈ ਕਰ ਆਪਾਂ ਵੈਰੀਫਾਈ ਕਰ ਲਾਂਗੇ।
ਲੋਡ ਹੋ ਰਹੀ ਹੈ।
ਨਹੀਂ, ਜਿਹੜਾ
ਗੁੰਡਾਗਰਦੀ ਵੀ ਕੀਤੀ ਗਈ, ਗਾਲੀ ਗਲੋਚ ਤੱਕ ਔਰ ਹੱਥੋਂ ਪਾਈ ਤੱਕ ਹੋਈ ਹੈ।
ਸਰ, ਕੀ ਕਾਰਵਾਈ ਕੀ ਕੀਤੀ ਜਾਏ?
ਕਾਰਵਾਈ ਜਿੱਦਾਂ ਸਟੇਟਮੈਂਟ ਦੇਣਗੇ।
ਲਾਇਸੈਂਸ ਕੈਂਸਲ ਕੀਤਾ ਜਾਏਗਾ।
ਸਰ, ਕੀ ਸਰ, ਕੀ ਮਾਮਲਾ?
ਕਾਰਵਾਈ ਉਹ ਕਰ
ਭਗਵੰਤ ਮਾਨ ਸਰਕਾਰ ਦਾ, ਜਿਹੜੀ ਭਗਵੰਤ ਮਾਨ ਸਰਕਾਰ ਆ ਉਹਦੇ ਖਿਲਾਫ ਹੈ। ਲਾਇਸੈਂਸ ਬੰਦ ਨਹੀਂ ਦੇ, ਕਿੱਦਾਂ ਇਹਨਾਂ ਨੂੰ ਲਾਇਸੈਂਸ ਦਿੱਤਾ ਗਿਆ ਜਿਹੜਾ ਬੰਦਾ ਸਿੱਧੇ ਲੋਕਾਂ ਦੇ ਤਾਂ ਕਿਸੇ ਗਲੀ 'ਚ ਵੱਜਵੇ ਗੋਲੀ? ਇਹ ਮਹਿੰਦਰ ਭਗਤ ਜੀ ਨੂੰ ਬਦਨਾਮ ਕਰ ਰਹੇ, ਉਹਨਾਂ ਦੇ ਹਲਕੇ ਨੂੰ ਬਦਨਾਮ ਕਰ ਰਹੇ ਆ।
ਉਹ ਸਾਡੇ ਇਲਾਕੇ ਦੇ ਮੋਹਤਵਾਰ ਬੰਦੇ।
ਨਹੀਂ, ਉਹ ਪੰਜਾਬ ਦੇ ਮੰਤਰੀ ਹੈ ਜੀ, ਕੈਬਨਿਟ ਰੈਂਕ ਆ ਉਹਨਾਂ ਕੋਲ।
ਮੰਤਰੀ ਉਹ ਇਦਾਂ ਕਿਸੇ ਨੂੰ ਕਹਿਣਗੇ ਵੀ ਇਦਾਂ ਕਰੋ ਤੁਸੀਂ?
ਜੀ।
ਉਹ ਕਦੀ ਵੀ ਨਹੀਂ ਕਿਸੇ ਨੂੰ ਕਹਿੰਦੇ।
ਹਾਂ, ਲੈ ਜਾਂਦੇ ਹੋ ਗਲਤ।
ਆਪਾਂ ਜਿਹਦਾ ਨਾਮ ਨਹੀਂ ਲੈਣਾ ਬੰਦਾ।
ਤੁਹਾਡੇ ਬੰਦੇ ਲੈ ਰਹੇ ਜੀ, ਤੁਹਾਡੇ ਬੰਦੇ।
ਤੁਹਾਡੇ ਬੰਦੇ ਫੋਨ ਕਰਾ ਰਹੇ ਆ ਜੀ।
ਇਹ ਕੰਨ ਨੇ ਸੁਣਿਆ?
ਤੁਹਾਡੇ ਬੰਦੇ
ਤੁਹਾਡੇ ਕੰਨ ਨੇ ਸੁਣਿਆ? ਤੂੰ ਮੈਨੂੰ ਜਵਾਬ ਦੇ।
ਹੱਥ ਕਾ ਲਾ ਰਹੇ ਹੋ ਲਾਈ, ਹੱਥ ਕਾ ਲਾ ਰਹੇ ਹੋ।
ਕਰੋ।